ਸਾਲੋ ਤਾਂ ਇਸ ਪਵਿੱਤਰ ਤੇ ਗੌਰਵਮਈ ਧਰਤੀ ਨੂੰ ਸਾਡਾ ਨਮਨ ਹੈ ਮੈਡਮ ਐਨ ਵੀ ਨੀਚੇ ਅੱਜ ਮੈਂ ਸਰਾਂਦੀ ਮੰਡੀ ਜਾਇਆ ਸੋ ਲਗਾਤਾਰ ਪੰਜਾਬ ਦੇ ਅੰਦਰ ਜਿਹੜੀ ਵੀਟ ਦੀ ਗੌਰਮੈਂਟ ਦਾ ਸੀਜ਼ਨ ਹੈ ਉਹ ਆਪਣਾ ਪੀਕ ਕ੍ਰਾਸ ਕਰ ਚੁੱਕਿਆ ਸੋ ਹੁਣ ਤੱਕ ਪੰਜਾਬ ਦੀਆਂ ਮੰਡੀਆਂ ਦੇ ਅੰਦਰ ਅੰਦਾਜ਼ਨ 102 ਲੱਖ ਐਮਟੀ ਜਿਹੜੀ ਕੜਕ ਪਹੁੰਚੀ ਹੈ ਤੇ ਜਿਹਦੇ ਵਿੱਚੋਂ 97 ਲੱਖ ਐਮਟੀ ਜਿਹੜੀ ਆ ਉਹ ਸਾਡੀਆਂ ਜ਼ਾਇਸੀਆਂ ਤੱਕ ਰਹੀਆਂ ਸੋ ਪੰਜਾਬ ਦੇ ਕਿਸਾਨ ਦਾ ਜਿਹੜਾ ਬਣਦਾ ਪੈਸਾ ਆ ਜਿਹੜੀ ਬਸਰਤ ਦਿੱਤੀ ਗਈ ਹੈ ਲਗਭਗ 18000 ਕਰੋੜ ਰੁਪਇਆ ਉਹਨਾਂ ਦੇ ਖਾਤੇਾਂ 'ਚ ਰੀਲੀਜ਼ ਕੀਤਾ ਜਾ ਚੁੱਕਿਆ ਸੋ 1864 ਵੰਡੀਆਂ ਜਿਹੜੀਆਂ ਵਰਕਿੰਗ 'ਚ ਨੇ ਪੰਜਾਬ ਦੇ ਅੰਦਰ ਇਹਨਾਂ ਵੰਡੀਆਂ ਦੇ ਵਿੱਚ ਹੁਣ ਤੱਕ ਸਵਾ ਪੰਜ ਲੱਖ ਕਿਸਾਨ ਜਿਹੜਾ ਉਹ ਆਪਣੇ ਫਸਲ लेके ਆਇਆ ਸੋ ਪੰਜਾਬ ਦੇ ਅੰਦਰ ਮਾਨਜੂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਗਵਾਈ ਚ ਜੋ ਨਿਰਦੇਸ਼ ਹੈ ਉਹਨਾਂ ਦਾ ਕਿ ਪੰਜਾਬ ਦੀਆਂ ਮੰਡੀਆਂ ਚ ਕਿਸਾਨ ਨੂੰ ਪਸੂਰ ਨੂੰ ਕੋਈ ਦਿੱਕਤ ਨਾ ਹੋਵੇ ਉਹਦੇ ਲਈ ਲਗਾਤਾਰ ਸਾਡਾ ਸਾਰਾ ਸਿਵਲ ਪ੍ਰਸ਼ਾਸਨ ਅ ਅਸੀਂ ਲਗਾਤਾਰ ਉਹਦੇ ਕੰਮ ਕਰ ਰਹੇ ਹਾਂ ਸੋ ਅੱਜ ਵੀ ਮੇਰੇ ਨਾਲ ਡਿਪਟੀ ਕਮਿਸ਼ਨਰ ਮੈਡਮ ਔਰ ਸਾਡੇ ਡੀਐਫਐਸਸੀ ਸਾਡੇ ਮਾਰਕੀਟ ਕਮੇਟੀ ਦੇ ਚੇਅਰਮੈਨ ਸਾਰੇ ਲਗਾਤਾਰ ਇਸ ਗੱਲ ਦੇ ਉੱਤੇ ਜਿਹੜਾ ਪਲਪਰ ਨਿਗਾਹ ਰੱਖੀ ਆ ਸੋ ਸਾਨੂੰ ਖੁਸ਼ੀ ਹੈ ਕਿ ਇਸ ਵਾਰ ਪੰਜਾਬ ਦੀ ਜਿਹੜੀ ਖੇਤਾਂ ਦੀ ਜਿਹੜੀ ਬੰਪਰ ਫਸਲ ਆਈ ਆ ਮੰਡੀਆਂ 'ਚ ਔਰ ਜਿਹੜਾ ਸਾਡਾ 124 ਲੱਖ ਐਮਪੀ ਦਾ ਟਾਰਗੇਟ ਹੈ ਕੇਂਦਰੀ ਪੂਲ ਦੇ ਲਈ ਮੈਨੂੰ ਲੱਗਦਾ ਵੀ ਅਸੀਂ ਉਹ ਟਾਰਗੇਟ ਵੀ ਪੂਰਾ ਕਰਾਂਗੇ ਔਰ ਇਹਦਾ ਕਿਸਾਨ ਨੂੰ ਵੀ ਕਾਫੀ ਵੱਡਾ ਇਸ ਵਾਰ ਫਾਇਦਾ ਹੋਇਆ ਚਾਰ ਬਦਨ ਦੇ ਨਾਲ ਸੋ ਮੰਡੀਆਂ ਦੇ ਅੰਦਰ ਲਗਾਤਾਰ ਜਿਹੜੀ ਵਿਜਡ ਅਸੀਂ ਕਰ ਰਹੇ ਹਾਂ ਸੋ ਅੱਜ ਮੈਂ ਇੱਥੇ ਮੰਡੀ ਚ ਆਇਆ ਔਰ ਬੜੇ ਜਿਹੜੇ ਆ ਉਹ ਬੈਲੈਂਸ ਪ੍ਰਬੰਧ ਮੈਚ ਦੇਖਿਆ ਮਜ਼ਦੂਰਾਂ ਨੂੰ ਵੀ ਮਿਲਿਆ ਤੁਹਾਡੇ ਸਾਹਮਣੇ ਔਰ ਮਾਨਜੁਗ ਮੁੱਖ ਮੰਤਰੀ ਜੀ ਨੇ ਪੰਜਾਬ ਦੇ ਜਿਹੜੇ ਸਾਡੇ ਲੋਡਿੰਗ ਵਾਲੇ ਮਜ਼ਦੂਰ ਨੇ ਉਹਨਾਂ ਦਾ ਵੀ ਰੇਟ ਇਸ ਵਾਰ ਵਾਈਸ ਕਰਕੇ 2.4 ਪੈਸੇ ਕੀਤਾ ਤੇ 100 ਕਰੋੜ ਤੋਂ ਉੱਪਰ ਦਾ ਲਾਭ ਇਹਦਾ ਮਜ਼ਦੂਰਾਂ ਨੂੰ ਵੀ ਹੋਣਾ ਸੋ ਲਗਾਤਾਰ ਜਿਹੜੀ ਵੀਟ ਦੀ ਪ੍ਰੋਕੂਰਮੈਂਟ ਨਾਲ ਜੁੜੀਆਂ ਫੈਕਿਲਿਟੀਆਂ ਨੇ ਚਾਹੇ ਕਿਸਾਨ ਨੇ ਮਜ਼ਦੂਰ ਨੇ ਜੋ ਵੀ ਆ ਲਗਾਤਾਰ ਉਹਨਾਂ ਦੇ ਹਿੱਤਾਂ ਨੂੰ ਲਗਾਤਾਰ ਸਰਕਾਰ ਪੈਰਾ ਦਿੰਦੀ ਹੈ ਸੋ ਬੜਾ ਸਮੂਥਲੀ ਜਿਹੜਾ ਸਿਟੀ ਜਿਹਾ ਚੱਲ ਰਿਹਾ ਸੋ ਅੱਜ ਇਸ ਮੰਡੀ ਦੇ ਅੰਦਰ ਵੀ ਮੈਨੂੰ ਤਸੱਲੀ ਹੈ ਕਿ ਬੜੇ ਸ਼ਾਨਦਾਰ ਪ੍ਰਬੰਧ ਹੈ